Punjab Diary ਦੇ ਨਾਲ ਜੁੜੇ।
ਮੁਜ਼ਾਹਰਾਕਾਰੀ ਜਾਂ ਲੋਕ ਪੱਖੀ ਹੋਣ ਦਾ ਦਾਅਵਾ ਕਰਦੇ ਰਹੇ, ਉਹ ਕੀ ਸਿਰਫ ਐਮਐਲਏ ਬਣਨ ਲਈ ਕਰਦੇ ਰਹੇ? ਉਹਨਾਂ ਨੇ ਇਹ ਮਤਲਬ ਜਿਹੜਾ ਸੀ ਅੱਜ ਨਹਿਰ ਨੂੰ ਪੱਕੀ ਕਰਨ ਵਾਸਤੇ ਉਹਨਾਂ ਦਾ ਬਿਆਨ ਆਇਆ, ਨਹਿਰ ਪੱਕੀ ਕਰਾਂਗੇ, ਰੀਚਾਰਜ ਪੁਆਇੰਟ ਬਣਾਵਾਂਗੇ। ਰੀਚਾਰਜ ਪੁਆਇੰਟ ਕਿਉਂ ਬਣਾਉਣੇ? ਉਹਨੂੰ ਕੁਦਰਤੀ ਤੌਰ ਤੇ ਰੀਚਾਰਜ ਹੁੰਦਾ ਹੀ ਹੁੰਦਾ ਪਾਣੀ, ਉਹਨੂੰ ਰਹਿਣ ਦਿਓ। ਇੰਨੇ ਲੋਕਾਂ ਦੇ ਖਿਲਾਫ ਜਾ ਕੇ ਸੇਖੋਂ ਸਾਹਿਬ ਆਪਣਾ ਸਿਆਸੀ ਨੁਕਸਾਨ ਕਰਾਉਣਗੇ ਤੇ ਪ੍ਰਸ਼ਾਸਨ ਇੰਨੇ ਲੋਕਾਂ ਦੇ ਖਿਲਾਫ ਜਾ ਕੇ ਖਾਮਖਾ ਇੱਕ ਆਪਣੀ ਜਿਹੜੀ ਸਿਰਦਰਦੀ ਨੂੰ ਜਿਹੜਾ ਹੈਗਾ ਜਨਮ ਦੇਊਗਾ। ਸ਼ੂਗਰ ਮਿਲ ਚਲਾਉਣ, ਗੰਨੇ ਦੀ ਇੱਥੇ ਫਸਲ ਜਿਹੜੀ ਹੈਗੀ ਹੋਵੇ, ਸੇਖੋਂ ਸਾਹਿਬ ਨੂੰ ਇਹ ਕੰਮ ਕਰਨੇ ਚਾਹੀਦੇ ਆ ਤੇ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ, ਲੋਕਾਂ ਦੇ ਖਿਲਾਫ ਉਹਨਾਂ ਨੂੰ ਜਿਹੜਾ ਨਹੀਂ ਖੜਨਾ ਚਾਹੀਦਾ। ਪਾਣੀ ਵੱਧ ਜਾਵੇ ਤਾਂ ਬ੍ਰਿਕ ਲਾਈਨਿੰਗ ਨਾਲ ਵੀ ਹੋ ਸਕਦਾ, ਉਹ ਕੰਕਰੀਟ ਪਾਇਆ ਹੀ ਹੋਣਾ ਹੈਗਾ, ਇਹ ਕਿੱਥੇ ਲਿਖਿਆ ਹੈਗਾ? ਇਸ ਕਰਕੇ ਸੇਖੋਂ ਸਾਹਿਬ ਨੂੰ ਇਦਾਂ ਦੀਆਂ ਲੋਕ ਵਿਰੋਧੀ ਜਿਹੜੀ ਗੱਲਾਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ ਨੇ। ਸੇਖੋਂ ਸਾਹਿਬ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਿਹੜਾ ਉਹਨਾਂ ਨੇ ਕਿਹਾ ਸੀ ਸ਼ੂਗਰ ਮਿਲ ਚਲਾਵਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਜਿਹੜਾ ਇੱਕ ਇੱਥੇ ਆਪਣੇ Faridkot ਦੇ ਵਿੱਚ ਆਪਣੀਆਂ ਨਹਿਰਾਂ ਜਿਹੜੀਆਂ ਨਿਕਲਦੀਆਂ ਨੇ ਸਰਹੰਦ ਫੀਡਰ ਤੇ ਰਾਜਸਥਾਨ ਫੀਡਰ, ਇਹਨੂੰ ਵਾਰ-ਵਾਰ ਜਿਹੜਾ ਹੈਗਾ ਸਰਕਾਰ ਕੰਕਰੀਟ ਦੇ ਜਿਹੜੇ ਹੈਗੇ ਤਲੇ ਪਾ ਕੇ ਇਹਨੂੰ ਪੱਕਾ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਦੋ ਸਾਲਾਂ ਤੋਂ ਅਸੀਂ ਲਗਾਤਾਰ ਇਹਦੇ ਤੇ ਸੰਘਰਸ਼ ਕਰ ਰਹੇ ਹਾਂ। ਇਹਨਾਂ ਦਿਨਾਂ ਦੇ ਵਿੱਚ ਵੀ Faridkot ਪ੍ਰਸ਼ਾਸਨ ਜਿਹੜਾ ਸਰਹੰਦ ਫੀਡਰ ਹੈਗੀ ਆ ਜਾਂ ਉਹਨੂੰ ਜਿਵੇਂ ਉਹਦੇ ਬੈੱਡ ਪੱਕੇ ਕਰਕੇ ਸਾਈਡਾਂ ਪੱਕੀਆਂ ਕਰਨ ਦੀ ਗੱਲ ਵਾਰ-ਵਾਰ ਲਿਆ ਰਿਹਾ, ਜਲ ਜੀਵਨ ਬਚਾਓ ਮੋਰਚਾ ਤੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰ ਰਿਹਾ। ਅਸੀਂ ਬਹੁਤ ਸਪਸ਼ਟ ਕਰਨਾ ਚਾਹੁੰਦੇ Faridkot ਦੇ ਪ੍ਰਸ਼ਾਸਨ ਨੂੰ ਕਿ ਇਹਦੇ ਨਾਲ ਜਿਹੜੀ ਸੀਪੇਜ ਹੁੰਦੀ ਆ ਤੇ Faridkot ਦੇ ਦੋਨੋਂ ਪਾਸੇ ਦੂਰ ਤੱਕ ਆਬਾਦੀ ਨੂੰ ਜਿਹੜਾ ਪੀਣ ਵਾਲਾ ਪਾਣੀ ਸਹੀ ਮਿਲਦਾ ਹੈਗਾ, ਉਹ ਉਹਦੇ ਤੋਂ ਵਾਂਝੇ ਹੋ ਜਾਣਗੇ। ਹਾਂ, ਜੇਕਰ ਤੁਸੀਂ ਨਹਿਰ ਪੱਕੀ ਕਰਨੀ ਆ, ਜਿਸ ਤਰ੍ਹਾਂ ਗੰਗ ਕਨਾਲ 'ਚ ਹੋਈ ਆ, ਉੱਥੇ ਬ੍ਰਿਕ ਲਾਈਨਿੰਗ ਹੋਈ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਗਾ। ਜੇ ਮੈਂ ਕਹਾਂ ਮੇਰੀ ਆਪਣੀ ਜ਼ਮੀਨ ਗੰਗ ਕਨਾਲ ਤੋਂ ਲਗਭਗ ਇੱਕ ਕਿਲੋਮੀਟਰ ਦੂਰ ਆ ਤੇ ਜਦੋਂ ਨਹਿਰ ਪੱਕੀ ਹੋ ਰਹੀ ਸੀ ਲਗਭਗ ਸਾਲ ਵਾਂਗੂ ਬੰਦ ਰਹੀ ਆ, ਸਾਡੀ ਜਿਹੜੀ ਮੋਟਰ ਉੱਪਰ ਸੀ ਦਸ ਫੁੱਟ ਡੂੰਘੀ ਖੂਹੀ ਅਸੀਂ ਪੱਟ ਕੇ ਮੋਟਰ ਥੱਲੇ ਰੱਖੀ। ਜਦੋਂ ਨਹਿਰ ਚੱਲ ਪਈ ਉਹ ਖੂਹੀ ਪੂਰਤੀ, ਅੱਜ ਵੀ ਮੋਟਰ ਉੱਪਰ ਆ। ਇੱਕ ਵੀ ਫੁੱਟ ਦਾ ਟੋਟਾ ਅਸੀਂ ਸਾਰੇ ਪੰਜਾਬ ਜਦੋਂ ਪਾਣੀ ਡੂੰਘਾ ਹੋ ਜਾਂਦਾ ਸੀ ਇੱਕ ਵੀ ਫੁੱਟ ਦਾ ਟੋਟਾ ਕਦੇ ਜਿਹੜਾ ਨਹੀਂ ਪਾਇਆਗਾ, ਕਿਉਂਕਿ ਜਿਹੜੀ ਨਹਿਰਾਂ ਦੀ ਸੀਪੇਜ ਆ ਉਹ ਦੂਰ ਤੱਕ ਪਾਣੀ ਜਿਹੜਾ ਧਰਤੀ ਹੇਠ ਰੀਚਾਰਜ ਕਰਦੀ ਆ ਔਰ ਇਹ ਇੱਕੋ ਇੱਕ ਕੁਦਰਤੀ ਤਰੀਕਾ ਹੈਗਾ, ਲੋਕਾਂ ਤੱਕ ਪਾਣੀ ਵੀ ਪਹੁੰਚਦਾ ਜਿੱਥੋਂ ਨਹਿਰ ਲੰਘਦੀ ਆਲੇ ਦੁਆਲੇ ਲੋਕਾਂ ਨੂੰ, ਕਿਉਂਕਿ ਪਾਣੀ ਸੀਪੇਜ ਰਾਹੀਂ ਪਾਣੀ ਦੀ ਕੁਆਲਿਟੀ ਵੀ ਜਿਹੜੀ ਹੈਗੀ ਆ ਉਹ ਬਿਹਤਰ ਹੁੰਦੀ ਆ। ਤੇ ਜੇ ਪੰਜਾਬ ਸਰਕਾਰ ਜਾਂ Faridkot ਦਾ ਪ੍ਰਸ਼ਾਸਨ ਲਗਾਤਾਰ ਇਸ ਗੱਲ ਤੇ ਬੇਜਿੱਦ ਹੈਗਾ ਤੇ ਇਸ ਗੱਲ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪਹਿਲਾਂ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਿੱਛੇ ਹਟਣਾ ਪਿਆ ਸੀ, ਹੁਣ ਵੀ ਜੇ ਉੱਥੇ ਕੰਕਰੀਟ ਦਾ ਤਲਾ ਬਣਾਉਣ ਦੀ ਕੋਸ਼ਿਸ਼ ਕਰਨਗੇ, ਪੱਕਾ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਇਹਦਾ ਡਟਵਾਂ ਜਿਹੜਾ ਵਿਰੋਧ ਹੋ ਕਰਾਂਗੇ, ਇਹਨੂੰ ਕਿਸੇ ਵੀ ਤਰੀਕੇ ਨਾਲ ਨਹੀਂ ਹੋਣ ਦੇਵਾਂਗੇ।
ਹਲਕੇ ਦੇ ਵਿਧਾਇਕ ਜਿਹੜੇ ਹਮੇਸ਼ਾ ਨਾਲ ਖੜਦੇ ਰਹੇ ਜਥੇਬੰਦੀਆਂ ਦੇ, ਤੇ ਹੁਣ ਉਹ ਆਪਦਾ ਤਰਕ ਦੇ ਕਹਿ ਰਹੇ ਕਿ ਇਹਨੂੰ ਹੋਣਾ ਚਾਹੀਦਾ ਕੰਕਰੀਟ ਹੋਣੇ ਹੋਵੇਗਾ?
ਦੇਖੋ, ਇਹ ਤਾਂ ਸੇਖੋਂ ਸਾਹਿਬ ਨੂੰ ਦੇਖਣਾ ਚਾਹੀਦਾ ਕਿ ਉਹ ਜੋ ਕੁਛ ਆਪਣੇ ਆਪ ਨੂੰ ਮੁਜ਼ਾਹਰਾਕਾਰੀ ਜਾਂ ਲੋਕ ਪੱਖੀ ਹੋਣ ਦਾ ਦਾਅਵਾ ਕਰਦੇ ਰਹੇ, ਉਹ ਕੀ ਸਿਰਫ ਐਮਐਲਏ ਬਣਨ ਲਈ ਕਰਦੇ ਰਹੇ? ਉਹਨਾਂ ਨੇ ਇਹ ਮਤਲਬ ਜਿਹੜਾ ਸੀ ਅੱਜ ਨਹਿਰ ਨੂੰ ਪੱਕੀ ਕਰਨ ਵਾਸਤੇ ਉਹਨਾਂ ਦਾ ਬਿਆਨ ਆਇਆ, ਨਹਿਰ ਪੱਕੀ ਕਰਾਂਗੇ, ਰੀਚਾਰਜ ਪੁਆਇੰਟ ਬਣਾਵਾਂਗੇ। ਰੀਚਾਰਜ ਪੁਆਇੰਟ ਕਿਉਂ ਬਣਾਉਣੇ? ਉਹਨੂੰ ਕੁਦਰਤੀ ਤੌਰ ਤੇ ਰੀਚਾਰਜ ਹੁੰਦਾ ਹੀ ਹੁੰਦਾ ਪਾਣੀ, ਉਹਨੂੰ ਰਹਿਣ ਦਿਓ। ਤੁਸੀਂ ਬ੍ਰਿਕ ਲਾਈਨਿੰਗ ਕਰ ਦਿਓ ਉਹਦੇ ਨਾਲ। ਜੇ ਤੁਸੀਂ ਤੁਹਾਡਾ ਇਹ ਹੈਗਾ ਕਿ ਪਾਣੀ ਦਾ ਫਲੋ ਵਧੇ, ਪਾਣੀ ਵੱਧ ਜਾਵੇ, ਤਾਂ ਬ੍ਰਿਕ ਲਾਈਨਿੰਗ ਨਾਲ ਵੀ ਹੋ ਸਕਦਾ, ਉਹ ਕੰਕਰੀਟ ਪਾਇਆ ਹੀ ਹੋਣਾ ਹੈਗਾ। ਇਹ ਕਿੱਥੇ ਲਿਖਿਆ ਹੈਗਾ? ਇਸ ਕਰਕੇ ਸੇਖੋਂ ਸਾਹਿਬ ਨੂੰ ਇਦਾਂ ਦੀਆਂ ਲੋਕ ਵਿਰੋਧੀ ਜਿਹੜੀ ਗੱਲਾਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ ਨੇ। ਸੇਖੋਂ ਸਾਹਿਬ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਿਹੜਾ ਉਹਨਾਂ ਨੇ ਕਿਹਾ ਸੀ ਸ਼ੂਗਰ ਮਿੱਲ ਚਲਾਵਾਂਗੇ, ਸ਼ੂਗਰ ਮਿੱਲ ਚਲਾਉਣ ਦਾ ਵਾਅਦਾ ਕਰਕੇ ਆਈ। ਪਿਛਲੀਆਂ ਪਾਰਟੀਆਂ ਨੇ, ਇੱਕ ਪਾਰਟੀ ਵੇਲੇ ਸ਼ੂਗਰ ਮਿੱਲ ਬੰਦ ਹੋ ਗਈ, ਦੂਜੀ ਪਾਰਟੀ ਆਈ ਉਹ ਮਸ਼ੀਨ ਪੱਟ ਕੇ ਲੈ ਗਈ, ਤੀਜੀ ਜਿਹੜੀ ਪਾਰਟੀ ਆਈ ਉਹਦੇ 'ਚ ਸੇਖੋਂ ਸਾਹਿਬ ਨੇ, ਇਹਨਾਂ ਨੇ ਵੀ ਦਾਅਵਾ ਕੀਤਾ ਸੀਗਾ ਕਿ ਅਸੀਂ ਸ਼ੂਗਰ ਮਿੱਲ ਚੱਲਦੀ ਕਰਾਂਗੇ। ਉਹ ਅੱਜ ਜਦੋਂ ਪੰਜਾਬ 'ਚ ਪਾਣੀ ਦਾ ਸੰਕਟ ਆ ਤੇ ਗੰਨਾ ਵਧੀਆ ਫਸਲ ਆ, ਗੰਨਾ ਨਾ ਹੜ੍ਹ ਨੂੰ ਮੰਨੇ ਨਾ ਸੋਕੇ ਨੂੰ, ਨਾ ਉਹ ਤੇ ਗੜਿਆਂ ਦੀ ਪਰਵਾਹ, ਏਡੀ ਜ਼ਬਰਦਸਤ ਫਸਲ ਹੈਗੀ ਆ। ਉਹ ਇੱਥੇ ਸ਼ੂਗਰ ਮਿੱਲ ਚੱਲੇ ਤਾਂ ਬਹੁਤ ਸਾਰਾ ਰਕਬਾ ਗੰਨੇ ਹੇਠ ਜਿਹੜਾ ਹੈਗਾ ਆ ਸਕਦਾ, ਔਰ ਝੋਨੇ ਨਾਲੋਂ ਪਾਣੀ ਵੀ ਉਹਨੇ ਬਹੁਤ ਘੱਟ ਜਿਹੜਾ ਹੈਗਾ ਲੈਂਦਾ ਹੈਗਾ। ਉਹ ਇਸ ਕਰਕੇ ਉਹ ਧਰਤੀ ਹੇਠ ਜਿਹੜਾ ਪਾਣੀ ਜਾ ਰਿਹਾ ਉਹਨੂੰ ਰੋਕਣ ਦੀ ਬਜਾਏ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸ਼ੂਗਰ ਮਿੱਲ ਚਲਾਉਣ, ਗੰਨੇ ਦੀ ਇੱਥੇ ਫਸਲ ਜਿਹੜੀ ਹੈਗੀ ਹੋਵੇ। ਸੇਖੋਂ ਸਾਹਿਬ ਨੂੰ ਇਹ ਕੰਮ ਕਰਨੇ ਚਾਹੀਦੇ ਆ ਤੇ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ, ਲੋਕਾਂ ਦੇ ਖਿਲਾਫ ਉਹਨਾਂ ਨੂੰ ਜਿਹੜਾ ਨਹੀਂ ਖੜਨਾ ਚਾਹੀਦਾ। ਸੇਖੋਂ ਸਾਹਿਬ ਨੂੰ ਤੇ Faridkot ਦੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਵੀ ਉਹਨਾਂ ਨੂੰ ਖਿਆਲ ਕਰਨਾ ਚਾਹੀਦਾ ਕਿ ਜਿਹੜਾ ਜਲ ਜੀਵਨ ਬਚਾਓ ਮੋਰਚਾ ਜਿਹੜਾ ਲਗਾਤਾਰ ਨਹਿਰੀ ਪਾਣੀ ਨੂੰ ਬਚਾਉਣ ਵਾਸਤੇ ਔਰ ਧਰਤੀ ਹੇਠਲਾ ਪਾਣੀ ਜਿਹੜਾ ਜਿਹੜਾ ਸੀਪੇਜ ਹੁੰਦਾ ਨਹਿਰੀ ਪਾਣੀ ਉਹ ਰੀਚਾਰਜ ਹੁੰਦਾ ਰਹੇ, ਇਹਨੂੰ ਬਚਾਉਣ ਵਾਸਤੇ ਘੱਟੋ ਘੱਟ ਵੀ ਸੌ ਦੇ ਕਰੀਬ ਜਥੇਬੰਦੀਆਂ ਨੇ। ਸੰਯੁਕਤ ਕਿਸਾਨ ਮੋਰਚੇ ਦਾ ਤਾਂ ਪੰਜਾਬ ਭਰ 'ਚ ਫੈਸਲਾ ਕਿ ਨਹਿਰਾਂ ਦੇ ਤਲੇ ਕੰਕਰੀਟ ਨਾਲ ਪੱਕੇ ਨਹੀਂ ਹੋਣ ਦੇਣੇ। ਸਾਰੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ Faridkot ਪ੍ਰਸ਼ਾਸਨ ਤੇ ਸੇਖੋਂ ਸਾਹਿਬ ਦੇ ਇਸ ਫੈਸਲੇ ਦੇ ਖਿਲਾਫ ਖੜੀਆਂ ਨੇ। ਸ਼ਹਿਰ ਦੀਆਂ ਬਹੁਤ ਸਾਰੀਆਂ ਸਮਾਜ ਸੇਵੀ ਤੇ ਲੋਕ ਪੱਖੀ ਜਥੇਬੰਦੀਆਂ ਦੇ ਨਾਲ ਖੜੀਆਂ ਨੇ। ਸੌ ਦੇ ਕਰੀਬ ਸੰਸਥਾ ਜਲ ਜੀਵਨ ਬਚਾਓ ਮੋਰਚੇ ਦੇ ਵਿੱਚ ਇਸ ਗੱਲ ਨੂੰ ਲਗਾਤਾਰ ਹਮਾਇਤ ਦੇ ਰਹੀਆਂ ਨੇ ਕਿ ਨਹਿਰਾਂ ਜਿਹੜੀਆਂ ਨੇ ਉਹ ਅਸੀਂ ਕੰਕਰੀਟ ਦੇ ਨਾਲ ਪੱਕੀਆਂ ਜਿਹੜੀਆਂ ਨੇ ਨਹੀਂ ਹੋਣ ਦੇਣੀਆਂ। ਇੰਨੇ ਲੋਕਾਂ ਦੇ ਖਿਲਾਫ ਜਾ ਕੇ ਸੇਖੋਂ ਸਾਹਿਬ ਆਪਣਾ ਸਿਆਸੀ ਨੁਕਸਾਨ ਕਰਾਉਣਗੇ ਤੇ ਪ੍ਰਸ਼ਾਸਨ ਇੰਨੇ ਲੋਕਾਂ ਦੇ ਖਿਲਾਫ ਜਾ ਕੇ ਖਾਮਖਾ ਇੱਕ ਆਪਣੀ ਜਿਹੜੀ ਸਿਰਦਰਦੀ ਨੂੰ ਜਿਹੜਾ ਹੈਗਾ ਜਨਮ ਦੇਊਗਾ, ਜੇਕਰ ਉਹ ਇਸ ਕੰਮ 'ਚ ਅੱਗੇ ਵਧਦੇ ਆ। ਮੁਜ਼ਾਹਰਾਕਾਰੀ ਜਾਂ